amritsar ਵਿੱਚ ਵਾਰਦਾਤ ਹੋਈ ਹੈ, ਜਿੱਥੇ ਕੁਝ ਲੋਕਾਂ ਦੇ ਵੱਲੋਂ ਪ੍ਰਾਪਰਟੀ ਡੀਲਰ ਦੀ ਦੁਕਾਨ ਤੇ ਹਮਲਾ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਇਹ ਹਮਲਾ ਕਬਜ਼ੇ ਦੀ ਨੀਅਤ ਨਾਲ ਕੀਤਾ ਗਿਆ ਹੈ। ਪ੍ਰਾਪਰਟੀ ਡੀਲਰ ਦੀ ਦੁਕਾਨ ਤੇ ਹੋਏ ਹਮਲੇ ਦੀਆਂ ਇਹ ਵੀਡੀਓਜ਼ ਵੀ ਸਾਹਮਣੇ ਆਈਆਂ ਨੇ, ਜਿਨ੍ਹਾਂ ਵਿੱਚ ਕੁਝ ਲੋਕ ਦੁਕਾਨ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਤੋੜ-ਭੰਨ ਕਰਦੇ ਸਾਫ਼ ਦਿਖਾਈ ਦੇ ਰਹੇ ਨੇ। ਇੰਨਾ ਹੀ ਨਹੀਂ, ਹਮਲਾਵਰਾਂ ਨੇ ਦੁਕਾਨ ਅੰਦਰ ਮੌਜੂਦ ਪ੍ਰਾਪਰਟੀ ਡੀਲਰ ਅਤੇ ਉਸਦੇ ਪੁੱਤਰ ਤੇ ਵੀ ਜਾਨਲੇਵਾ ਹਮਲਾ ਕੀਤਾ ਤੇ ਧਮਕੀਆਂ ਦਿੰਦੇ ਹੋਏ ਚਲੇ ਗਏ। ਜ਼ਖਮੀਆਂ ਨੂੰ ਗੰਭੀਰ ਰੂਪ ਦੇ ਵਿੱਚ ਹਸਪਤਾਲ ਭਰਤੀ ਕਰਵਾਇਆ ਗਿਆ ਹੈ ਤੇ ਪੁਲਿਸ ਦੇ ਵੱਲੋਂ ਜਾਂਚ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਕੁਛ ਨਹੀਂ, ਬੈਠਿਆਂ ਨੂੰ ਅੰਦਰ ਆਣ ਕੇ ਕਬਜ਼ੇ ਦੀ ਨੀਤ ਨਾਲ ਪਏ ਸਾਨੂੰ ਸਾਡੀ ਦੁਕਾਨ।
ਕਿੰਨੇ ਬੰਦੇ ਸੀ?
ਬਾਰਾਂ ਤੋਂ ਪੰਦਰਾਂ ਬੱਚ- ਬੰਦੇ ਹੈਗੇ ਸੀ।
ਅੱਛਾ, ਤੇ ਕਿ ਕਿਹੜੇ ਕਿਹੜੇ ਹਥਿਆਰ ਲੈ ਕੇ ਆਏ ਸੀ?
ਦਾਤਰ ਸੀ, ਗੰਡਾਸੀ ਸੀ, ਬੇਸਬਾਲ ਸੀ, ਹੋਰ ਵੀ ਦੋ ਤਿੰਨ ਹਥਿਆਰ ਹੈਗੇ ਸੀ ਉਹਨਾਂ ਕੋਲ।
ਤੇ ਤੁਹਾਡੇ ਸੱਟਾਂ ਲੱਗੀਆਂ? ਤੁਹਾਡੇ ਕਿੰਨੇ ਕਿੰਨੇ ਬੰਦੇ ਦੇ ਸੱਟਾਂ ਲੱਗੀਆਂ ਤੁਹਾਡੇ?
ਹਾਂਜੀ, ਸਾਡੇ ਦੋ ਬੰਦਿਆਂ ਦੇ।
ਤੁਹਾਡੇ ਦੋ ਬੰਦੇ ਦੇ ਸੱਟਾਂ ਲੱਗੀਆਂ।
ਹਾਂਜੀ।
ਤੇ ਕੀ ਮੰਗ ਕਰਦੇ ਜੀ ਹੁਣ?
ਮੰਗ ਇਹੋ ਹੀ ਆ ਕਿ ਅ, ਬਣਦੀ ਕਾਰਵਾਈ ਕੀਤੀ ਚਾਹੀਦੀ ਆ, ਪਰਚਾ ਹੋਣਾ ਚਾਹੀਦਾ ਉਹਨਾਂ 'ਤੇ।
ਹੂੰ
ਤੁਹਾਨੂੰ ਕਿਸੇ ਨੇ ਛੁਡਾਇਆ ਵਗੈਰਾ ਨਹੀਂ ਜਦੋਂ ਕੋਈ ਆਇਆ ਲੱਗਾ?
ਨਹੀਂ, ਤਮਾਸ਼ਾ ਵੇਖਿਆ ਲੋਕਾਂ ਨੇ, ਤਮਾਸ਼ਾ ਜਿਹੜੇ ਬੰਦੇ ਨੂੰ ਨਾਲ ਲੈ ਕੇ ਆਏ ਸੀ ਨਾ, ਉਹ ਖਲੋ ਕੇ ਤਮਾਸ਼ਾ ਵੇਖਿਆ ਉਹਨਾਂ।
ਨਹੀਂ, ਲੋਕਾਂ ਨੇ ਤਮਾਸ਼ਾ ਹੀ ਦੇਖਿਆ ਏ। ਬਾਕੀ ਜਦੋਂ ਉਹਨਾਂ ਕੋਲ ਹਥਿਆਰ ਸੀ, ਤੁਹਾਨੂੰ ਵੀ ਪਤਾ ਵਾ ਕਿ ਕੋਈ ਹੈ ਨਾ।
ਹੂੰ ਹੂੰ
ਪਿਸਤੌਲ ਵਗੈਰਾ ਵੀ ਕੋਈ ਇਹਨਾਂ ਕੋਲ ਹੈਗੀ ਸੀ?
ਹੋ ਸਕਦਾ
ਦੋ ਨੰਬਰ ਦਾ ਹੈਗਾ ਸੀ ਇੱਕ, ਪਰ ਉਹਨਾਂ ਨੇ ਕੱਢਿਆ, ਮਤਲਬ ਕੱਢਿਆ ਸੀ, ਚਲਾਇਆ ਨਹੀਂ।
ਕੱਢ ਕੇ ਮੁੜ ਕੇ ਥੱਲੇ ਫੇਰ ਉਹਨਾਂ ਫੇਰ ਥੱਲੇ ਕਰ ਲਿਆ।
ਤੇ ਕਿਸੇ ਨੇ ਪੁਲਿਸ ਫੋਨ ਨਹੀਂ ਕੀਤਾ ਕਿਸੇ ਨੇ? ਉੱਥੇ ਮੌਕੇ ਤੇ ਪੁਲਿਸ ਪਹੁੰਚੀ ਨਹੀਂ?
ਭਾਈ, ਸੌ ਨੰਬਰ 'ਤੇ ਮੈਂ ਕਾਲ ਕੀਤੀ ਸੀ, ਉਹਨਾਂ ਨੇ ਫੋਨ ਖੋਹ ਕੇ ਫੋਨ ਨਾਲ ਹੀ ਲੈ ਗਏ ਮੇਰਾ। ਇੱਕ ਪਰਸ ਕੱਢਿਆ ਸਾਡਾ, ਪਰਸ 'ਚ ਵੀਹ ਹਜ਼ਾਰ ਰੁਪਏ ਦੇ ਕਰੀਬ ਹੈਗਾ ਸੀ, ਇੱਕ ਏ ਟੀ ਐਮ ਸੀ,
ਅੱਛਾ, ਫੋਨ ਵੀ ਤੁਹਾਡਾ ਨਾਲ?
ਦੋ ਏਟੀਐਮ ਹੈਗੇ, ਵੀਹ ਹਜ਼ਾਰ ਰੁਪਇਆ ਸੀ।
ਦੋ A T M C, A T M C, licence C, R C C ਗੱਡੀ ਦੀ, ਐਕਟਿਵਾ ਦੀ।
ਮੈਂ ਨਾ ਪ੍ਰਾਪਰਟੀ ਦਾ ਕੰਮ ਕਰਦਾ ਵਾਂ। ਮੈਂ ਦੋ ਹਜ਼ਾਰ ਮਤਲਬ ਗਿਆਰਾਂ ਬਾਰਾਂ ਦੇ ਵਿੱਚ ਇੱਕ ਦੁਕਾਨ ਲਈ ਲਾਲ ਸਿੰਘ ਦੇ ਕੋਲੋਂ, ਸਨ ਆਫ ਜੋਤਾ ਸਿੰਘ।
ਅੱਛਾ ਜੀ।
ਤੇ ਉਹ ਮੈਂ ਦੁਕਾਨ ਦੇ ਮਤਲਬ ਉਸ ਦੁਕਾਨ ਦੇ ਉੱਤੇ ਆਂਦੇ ਦੁਕਾਨ ਸਾਡੀ ਆ, ਉਹ ਦੁਕਾਨ 'ਤੇ ਕਬਜ਼ਾ ਕਰਨ ਦੀ ਨੀਅਤ ਦੇ ਨਾਲ ਮੇਰੇ 'ਤੇ ਹਫ਼ਤਾ ਜਾਨ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ।
ਕਿੰਨੇ ਬੰਦੇ ਆਏ ਸੀ?
ਇਹ ਲਾਭ ਸਿੰਘ ਤੇ ਦੋ ਮੁੰਡੇ ਸੀ ਉਹਦੇ, ਲਾਭ ਸਿੰਘ ਤੇ ਪ੍ਰਿੰਸ ਤੇ ਟੈਣੀ। ਤੇ ਬ- ਮੇਰੇ ਕੋਲ ਦਾਤਰ ਸੀ ਇਹਨਾਂ ਦੇ ਕੋਲ ਤੇ ਕਿਰਪਾਨਾਂ ਸੀ ਤੇ ਬੈਸਬਾਲ ਹੈਗੇ ਸੀ, ਗੰਡਾਸੀਆਂ ਸੀ।
ਕਿਸ ਚੀਜ਼ ਦੇ ਨਾਲ ਤੁਹਾਡੇ ਤੇ ਹਮਲਾ ਕੀਤਾ ਜੀ?
ਕਿੰਨੇ ਬੰਦੇ ਆਏ ਸੀ?
ਕਿੰਨੀ ਕੁ ਉਮਰ,
ਇਹ ਮਤਲਬ ਪੰਦਰਾਂ ਕੁ ਬੰਦੇ ਹੋਣੇ ਜਿਹੜੇ ਅਣਪਛਾਤੇ ਹੈਗੇ।
ਕਿੰਨੇ ਕੁ ਵਜੇ ਦਾ ਟਾਈਮ ਸੀ ਭਾਜੀ?
ਇਹ ਕੋਈ ਅੱਠ ਕੁ ਵਜੇ ਦਾ ਟਾਈਮ ਹੈਗਾ।
ਇਸ ਬਾਰੇ ਪੁਲਿਸ ਨੂੰ ਕੰਪਲੇਂਟ ਕਰਤੀ ਤੁਸੀਂ?
ਹਾਂਜੀ, ਕਰਤੀ ਕਰਤੀ।
ਕੀ ਮੰਗ, ਕੀ ਕਾਰਵਾਈ ਮੰਗ ਕਰਦੇ?
ਅਜੇ ਸਾਨੂੰ ਤਾਂ ਕਹਿੰਦੇ ਡਾਟ ਕਟਾ ਕੇ ਲਿਆਓ ਪਹਿਲਾਂ।
ਨੁਕਸਾਨ ਕਿੰਨਾ ਕੁ ਹੋਇਆ ਆਪਣਾ?
ਨੁਕਸਾਨ ਬੜਾ ਆ, ਸੱਟਾਂ ਬੜੀਆਂ ਜ਼ਿਆਦਾ ਬੇਟੇ ਤੇ ਬਹੁਤ ਜ਼ਿਆਦਾ ਸੱਟ, ਸੱਟਾਂ ਦੋਵਾਂ ਜਣੇ ਲੱਗੀਆਂ।
ਸੱਟਾਂ ਤੁਹਾਡੀਆਂ ਕਿੰਨੇ ਜਾਣੇ ਦੇ ਲੱਗੀਆਂ?
ਕਿੰਨੀ ਕੁ ਉਮਰ ਹੈਗੀ ਸੀ ਜਿਹਨਾਂ ਨੇ ਤੁਹਾਡੇ ਤੇ ਹਮਲਾ ਕੀਤਾ ਜੀ?
ਉਹ ਮੁੰਡੇ ਹੀ ਆ ਦੋ ਤੇ ਤੇਜ਼ਾਬ ਉਹ
ਤਿੰਨ ਬੰਦਿਆਂ ਨੇ ਤੁਹਾਡੇ ਤੇ ਹਮਲਾ ਕੀਤਾ?
ਤਿੰਨ ਨਹੀਂ ਜੀ, ਇਹ ਬੰਦੇ ਤੇ ਪੰਦਰਾਂ ਜਣਿਆਂ ਨੂੰ ਕੀਤਾ ਹੋਣਾ ਹਮਲਾ ਘੱਟ ਤੋਂ ਘੱਟ।
ਪੰਦਰਾਂ ਜਣਿਆਂ ਦਾ
ਹਮਲਾ ਕਿੱਥੇ ਕੀਤਾ ਜੀ, ਦੁਕਾਨ ਤੇ?
ਹਾਂ, ਮੇਰੇ ਕੋਲ ਵੀ ਦੁਕਾਨ ਤੇ ਅੰਦਰ ਹੀ ਅੰਦਰ ਹੀ ਕੀਤਾ ਵੀਡੀਓ।
ਅੱਛਾ, ਦੁਕਾਨ।
ਹਾਂਜੀ, ਵੀਡੀਓ ਹੈਗੀਆਂ, ਉਹ ਵੀਡੀਓ ਹੈਗੀਆਂ ਜਿੱਥੇ ਉਹ ਸਭ ਕੁਝ ਹੈਗਾ।
ਅੱਛਾ, ਵੀਡੀਓ ਗਏ।
ਹਾਂਜੀ, ਦੁਕਾਨ ਤੋੜ ਦਿੱਤੀ ਸਾਰੀ, ਚੱਕਣਾ ਘੱਟ ਤੋਂ ਘੱਟ ਵੀਹ ਕੁ ਹਜ਼ਾਰ ਰੁਪਇਆ ਮੇਰੀ ਜੇਬ ਦੇ ਵਿੱਚ ਹੈਗਾ ਸੀ ਬਟੂਆ ਆਹ
ਅੱਛਾ, ਸਾਰੀ ਕਿੰਨਾ ਕੁ ਨੁਕਸਾਨ ਹੋ ਗਿਆ ਟੋਟਲ ਤੁਹਾਡਾ, ਕਿੰਨੇ ਕੁ? ਅੱਛਾ ਜੀ। ਅੱਛਾ, ਮਤਲਬ ਸਾਰਾ।
ਉਹ ਵੀ ਖਿੱਚ ਲਿਆ। ਇੱਕ ਮੋਬਾਈਲ ਹੈਗਾ ਸੀ।
ਤੇ ਬੰਦਿਆਂ ਦੀ ਪਛਾਣ ਹੈਗੀ ਹੈ ਜੀ?
ਕਿਸ ਤਰ੍ਹਾਂ ਦੀ ਕਾਰ ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਤੁਸੀਂ?
ਬੰਦੇ ਦੀ ਪਛਾਣ ਹੈ। ਮੈਂ ਵੇਖੋ ਕਾਰਵਾਈ ਹੁਣ ਤੁਸੀਂ ਵੇਖ ਲਓ ਆਪੇ ਹੋਣਾ।
ਘਰ ਆ ਕੇ ਉੱਥੇ ਮੇਰੀ ਦ- ਘਰ ਹੀ ਮੇਰਾ ਹਨਾ, ਉੱਪਰਲੇ ਬੰਨੇ ਵੀ ਮੇਰੇ ਕੋਲ ਹੈਗਾ ਹਨਾ, ਤੇ ਮੇਰੇ ਅਧਿਕਾਰੀ ਆ ਕੇ ਮੇਰੇ ਪਏ ਹਨਾ, ਤੇ ਮੈਨੂੰ ਅ, ਪੂਰੀ ਹੋਣੀ ਚਾਹੀਦੀ ਹਨਾ, ਇਹਦੇ ਚਾਰ ਸੌ ਬਵੰਜਾ ਦਾ ਪਰਚਾ ਹੋਣਾ ਚਾਹੀਦਾ। ਠੀਕ ਹੈ ਗੱਲ, ਜਿਹੜੀ ਬਾਕੀ ਧਾਰਾ ਬਣਦੀ ਉਹ ਧਾਰਾ ਲੱਗਣੀ ਚਾਹੀਦੀ।
ਇਹ ਸਰ, ਇਹਨਾਂ ਦਾ ਕੋਈ ਝਗੜਾ ਹੋਇਆ ਇਹਨਾਂ ਦੇ ਕੋਈ ਦੁਕਾਨ ਦੇ ਵਿੱਚ ਆ ਕੇ ਬੰਦੇ ਕੋਈ ਇਹਨਾਂ ਦੇ ਉਹਨਾਂ ਨੇ ਹੱਲਾ ਗੁੱਲਾ ਕੀਤਾ ਵਾ ਤੇ ਇੱਥੇ ਹਸਪੀਟਲ ਵਿੱਚ ਆਏ ਨੇ, ਸਿਵਲ ਹਸਪਤਾਲ ਵਿੱਚ।
ਤੇ ਕਿੰਨੇ ਬੰਦਿਆਂ ਸੱਟਾਂ ਲੱਗੀਆਂ ਜੀ?
ਬੰਦੇ ਇਹਨਾਂ ਦੇ ਦੋ ਬੰਦੇ ਨੇ ਜਿਨ੍ਹਾਂ ਦੇ ਸੱਟਾਂ ਲੱਗੀਆਂ ਨੇ।
ਕਿਹੜੀ ਜਗ੍ਹਾ ਤੋਂ ਆਏ?
ਇਹ ਹੈਗਾ ਆਪਣਾ ਹੈਗਾ ਜੇ ਜਸਪਾਲ ਸਿੰਘ ਨਗਰ, ਗਲੀ ਨੰਬਰ ਇੱਕ, ਸੁੱਕਾ ਤਲਾਬ।
ਅੱਛਾ, ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ?
amritsar ਤੋਂ। ਸਾਡੇ ਕੋਲ ਅਸੀਂ ਇਹਨਾਂ ਦੀ ਐਂਟਰੀ ਕਰ ਲਈ ਆ ਤੇ ਜਿਹੜੀ ਆ ਡਾਕਟਰ ਸਾਹਿਬ ਜੋ ਵੀ ਕਾਰਵਾਈ ਕਰਨਗੇ ਉਹ ਹੋਏਗੀ।